ਸਰਕਾਰ ਆਪ ਦੇ ਦੁਆਰ, ਇਸ ਲੋਗੋ ਤਹਿਤ ਅੱਜ ਫਿਲੌਰ ਵਿੱਚ ਇੱਕ ਵਿਸ਼ਾਲ ਮੈਗਾ ਕੈਂਪ ਲਗਾਇਆ ਗਿਆ, ਜਿੱਥੇ ਅਲੱਗ-ਅਲੱਗ ਡਿਪਾਰਟਮੈਂਟ ਦੇ ਬੰਦੇ ਆਏ ਤੇ ਅਲੱਗ-ਅਲੱਗ ਲੋਕ ਉਹਨਾਂ ਕੋਲ ਆਪਣੇ ਮਸਲੇ ਹੱਲ ਕਰਾਉਣ ਲਈ ਇੱਥੇ ਪਹੁੰਚੇ ਹੋਏ ਹਨ।
ਹੁਣ ਆਪਣੇ ਕੰਮਾਂ ਲਈ ਦਰ-ਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ, ਐਸਡੀਐਮ ਅੰਮ੍ਰਿਤਸਰ, ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮੱਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
ਔਰ ਸਾਡੇ ਹਲਕੇ ਤੋਂ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿਹੜੇ ਕਿ ਵਾਈਸ ਚੇਅਰਮੈਨ ਨੇ ਐਜੂਕੇਸ਼ਨ ਬੋਰਡ ਦੇ, ਉਹ ਵੀ ਇਸ ਦੇ ਨਿਰੀਖਣ ਕਰਨ ਲਈ ਪਹੁੰਚੇ ਹਨ ਕਿ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਹੈ। ਪ੍ਰਿੰਸੀਪਲ ਸਾਹਿਬ, ਆਪ ਦੀ ਸਰਕਾਰ ਆਪ ਦੇ ਦੁਆਰ, ਵਧੀਆ ਇੱਕ ਐਫਰਟ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਜਾਂਦਾ ਹੈ। ਅੱਜ ਫਿਲੌਰ 'ਚ ਲੱਗਾ ਹੈ, ਕਿੰਨੇ ਕੁ ਅੱਜ ਡਿਪਾਰਟਮੈਂਟ ਇੱਥੇ ਪਹੁੰਚੇ ਹੋਏ ਨੇ?
ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਕੈਂਪ ਜਿਹੜੇ ਉਹ ਚੱਲ ਰਹੇ ਹੈਗੇ ਆ। ਜਲੰਧਰ ਵੀ, ਕਰਤਾਰਪੁਰ ਵੀ, ਨਕੋਦਰ, ਸ਼ਾਹਕੋਟ ਸਾਰੇ ਲੱਗੇ ਆ। ਉਸੇ ਹੀ ਕੜੀ ਤਹਿਤ ਜੋ ਪੰਜਾਬ ਦੇ ਵਿੱਚ ਹੋ ਰਿਹਾ ਕੰਮ, ਉਸੇ ਕੜੀ ਤਹਿਤ ਅੱਜ ਜਿਹੜਾ ਹੈਗਾ ਫਿਲੌਰ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀ ਅਗਵਾਈ ਦੇ ਵਿੱਚ ਅੱਜ ਇਸ ਜਿਹੜਾ ਕਮਿਊਨਿਟੀ ਸੈਂਟਰ ਦੇ ਵਿੱਚ ਸਾਰੇ ਵਿਭਾਗ ਦੇ ਅਧਿਕਾਰੀਗਣ ਜਿਹੜੇ ਹੈਗੇ ਆਏ ਆ, ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਆ ਔਰ ਪਬਲਿਕ ਨੂੰ ਅਸੀਂ ਆਪਣੇ ਮਾਧਿਅਮ ਰਾਹੀਂ, ਸਪੀਕਰਾਂ ਰਾਹੀਂ, ਗੁਰਦੁਆਰਿਆਂ ਰਾਹੀਂ, ਮੰਦਰਾਂ ਮਸਜਿਦਾਂ ਰਾਹੀਂ ਅਸੀਂ ਜਿਹੜੀ ਹੈਗੀ ਆ ਮੁਨਿਆਦੀ ਕਰਵਾ ਕੇ ਉਹਨਾਂ ਨੂੰ ਸੁਚੇਤ ਕੀਤਾ ਕਿ ਅੱਜ ਜਿਨ੍ਹਾਂ ਦਾ ਵੀ ਕੋਈ ਮਾਮੂਲੀ ਕੰਮ ਆ, ਗੰਭੀਰ ਕੰਮ ਆ, ਜਿਹੜੀ ਵੀ ਕੋਈ ਪ੍ਰੋਬਲਮ ਜਾਂ ਜਿਹੜੀ ਵੀ ਕੋਈ ਮੁਸ਼ਕਲ ਹੈ, ਉਹ ਅੱਜ ਇਹਨਾਂ ਅਧਿਕਾਰੀਆਂ ਦੇ ਕੋਲ ਲਿਆ ਕੇ ਜਿਹੜੀ ਹੈਗੀ ਆ ਆਪਣੀ ਜਿਹੜੀ ਆ ਮੁਸ਼ਕਲ ਨੂੰ ਹੱਲ ਕਰਵਾਉਣ, ਔਰ ਜਿਹੜੀ ਮੁਸ਼ਕਲ ਇੱਥੇ ਮੌਜੂਦ ਮੌਕੇ 'ਤੇ ਹੱਲ ਹੋ ਸਕਦੀ ਆ, ਉਹ ਮੌਕੇ 'ਤੇ ਹੱਲ ਕਰਨਗੇ। ਜਿਹੜੀ ਜਾ ਕੇ ਕਿਤੇ ਜਿੱਦਾਂ ਸੁਵਿਧਾ ਸੈਂਟਰ ਜਾਂ ਵਿਭਾਗ ਦੇ ਵਿੱਚ ਹੈਗੀ ਆ, ਉਹਨੂੰ ਨੋਟ ਕਰਕੇ ਜਿਹੜੇ ਹੈਗੀ ਆ ਉਹ ਉੱਥੇ ਜਾ ਕੇ ਹੱਲ ਕਰਕੇ ਤਾਂ ਲੋਕਾਂ ਨੂੰ ਸੂਚਿਤ ਕਰਨਗੇ।
ਸਰ, ਸ਼ਹਿਰ ਦੀ ਇੱਕ ਬੜੀ ਵੱਡੀ ਸਮੱਸਿਆ ਹੈ। ਪਿੱਛੇ ਵੀ ਆਪਾਂ ਇੱਕ ਟੌਪਿਕ 'ਤੇ ਗੱਲ ਕੀਤੀ ਕਿ ਸ਼ਹਿਰ 'ਚ ਜਿਹੜਾ ਇੱਕ ਵੱਡਾ ਸੀਵਰੇਜ ਪਲਾਂਟ ਜਿਹੜਾ ਚਾਹੀਦਾ ਕਿ ਜਿਹੜਾ ਪਾਣੀ ਨੂੰ ਫਿਲਟਰ ਕਰਕੇ ਦਰਿਆ 'ਚ ਸਿੱਟਿਆ ਜਾ ਸਕੇ, ਔਰ ਉਹਦੇ ਲਈ ਜਿਹੜੇ ਸ਼ਹਿਰ ਦਾ ਸੀਵਰੇਜ ਆ ਲਗਭਗ 35-40 ਸਾਲ ਪੁਰਾਣਾ ਆ, ਉਹਨੂੰ ਵੱਡਾ ਕਰਨ ਦੀ ਲੋੜ ਆ। ਅਸੀਂ ਜਿਹੜੀ ਸ਼ਹਿਰ ਵਾਲੇ ਆ ਇਹ ਮੰਗ ਕਰ ਰਹੇ ਸੀ ਲਗਾਤਾਰ ਤੁਹਾਡੇ ਕੋਲੋਂ ਕਿ ਉਹਦੇ ਲਈ ਵੀ ਕੋਈ ਨਾ ਕੋਈ ਨਵਾਂ ਪ੍ਰੋਜੈਕਟ ਲਿਆਂਦਾ ਜਾਵੇ।
ਦੇਖੋ, ਪਿਛਲੇ ਦਿਨੀ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਹੈਗੇ ਆ ਸਥਾਨਕ ਸਰਕਾਰਾਂ ਵਿਭਾਗ ਦੇ ਮੰਤਰੀ ਸਾਹਿਬ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਦੇ ਨਾਲ ਮੇਰੀ ਮੀਟਿੰਗ ਹੋਈ ਸੀਗੀ ਔਰ ਇਸੇ ਹੀ ਮੁੱਦੇ ਦੇ ਉੱਤੇ ਖਾਸ ਤੌਰ 'ਤੇ ਸਾਡੇ ਜਿਹੜਾ ਹੈਗਾ ਫਿਲੌਰ ਸ਼ਹਿਰ ਦੇ ਵਿੱਚ ਜਿਹੜਾ ਇੱਕ STP ਆ, ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਹੈਗਾ, ਜਿਸ ਦੀ ਟੈਨਿਓਰ ਜਿਹੜੀ 2015 ਦੇ ਵਿੱਚ ਖਤਮ ਹੋ ਚੁੱਕੀ ਸੀ, ਉਸ ਨੂੰ ਵੀ ਰੀਨਿਊ ਕਰਾਉਣ ਲਈ ਲਗਭਗ 8 ਕਰੋੜ ਦਾ ਜਿਹੜਾ ਹੈਗਾ ਉਹ ਰਕਮ ਜਿਹੜੀ ਹੈਗੀ ਆ ਵਿਭਾਗ ਦੇ ਕੋਲ ਆ, ਪ੍ਰਪੋਜ਼ਲਾਂ ਗਈਆਂ ਆ ਔਰ ਅਪਰੂਵਲ ਲਈ ਜਿਹੜੇ ਹੈਗੇ ਆ ਉਹ ਲਾਸਟ ਮੂਮੈਂਟ 'ਤੇ ਹੈਗੇ ਆ, ਉਹ ਵੀ ਬਹੁਤ ਜਲਦੀ ਹੋ ਜਾਣਗੇ। ਔਰ ਸ਼ਹਿਰ ਦੇ ਵਿੱਚ ਜਿਹੜਾ ਵੀ ਕੋਈ ਸੀਵਰੇਜ ਦੇ ਨਾਲ ਸੰਬੰਧਿਤ ਸਮੱਸਿਆ ਹੈਗੀ ਆ, ਉਸ ਨੂੰ ਵੀ ਪਹਿਲ ਦੇ ਆਧਾਰ 'ਤੇ ਜਿਹੜਾ ਹੈਗਾ ਅਸੀਂ ਦੂਰ ਕਰਾਵਾਂਗੇ।
ਸਰ, ਤੁਸੀਂ ਐਜੂਕੇਸ਼ਨ ਨਾਲ ਜੁੜੇ ਹੋਏ ਸ਼ੁਰੂ ਤੋਂ, ਰੂਟ ਲੈਵਲ ਤੋਂ, ਤੁਸੀਂ ਹੁਣ ਵਾਈਸ ਚੇਅਰਮੈਨ ਵੀ ਹੋ। ਕੀ ਕੀ ਤੁਹਾਡੇ ਵੱਲੋਂ ਸੁਝਾਅ ਜਿਹੜੇ ਐਜੂਕੇਸ਼ਨ ਬੋਰਡ ਨੂੰ ਦਿੱਤੇ ਜਾ ਰਹੇ ਨੇ ਜਿਨ੍ਹਾਂ ਦੇ ਉੱਪਰ ਅਮਲੀ ਜਾਮਾ ਪਹਿਨਾ ਕੇ ਆਉਣ ਵਾਲੇ ਟਾਈਮ 'ਚ ਜਿਹੜੇ ਬੱਚੇ ਨੇ ਉਹਨਾਂ ਨੂੰ ਜ਼ਿਆਦਾ ਫੈਸਿਲਿਟੀਆਂ ਮਿਲ ਸਕਣ?
ਦੇਖੋ, ਸਾਡੇ ਬਹੁਤ ਹੀ ਸਤਿਕਾਰਤ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜਾ ਹੈਗਾ ਨਿੱਤ ਨਵੇਂ ਦਿਨ ਜਿਹੜੀਆਂ ਨਵੀਆਂ ਪਲਾਂਘਾਂ ਉਹ ਪੁੱਟ ਰਿਹਾ ਹੈਗਾ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ 2024 ਦਾ ਸੈਸ਼ਨ ਜਿਹੜਾ ਸੀਗਾ, ਉਹਦੇ ਵਿੱਚ ਅਸੀਂ 30 ਅਪ੍ਰੈਲ ਤੱਕ ਜਿਹੜੇ ਸਾਰੇ ਹੀ ਰਿਜ਼ਲਟ, ਚਾਹੇ ਉਹ ਪ੍ਰਾਇਮਰੀ ਦਾ, ਚਾਹੇ ਮਿਡਲ ਦਾ, ਚਾਹੇ ਮੈਟ੍ਰਿਕ ਦਾ, ਚਾਹੇ ਸੈਕੰਡਰੀ ਦਾ, ਪਲੱਸ 2 ਦਾ ਸੀ, ਉਹ 30 ਅਪ੍ਰੈਲ ਤੋਂ ਪਹਿਲਾਂ ਜਿਹੜਾ ਹੈਗਾ ਉਹ ਕੱਢ ਕੇ ਇਤਿਹਾਸ ਸਿਰਜਿਆ। ਨਹੀਂ ਤਾਂ ਰਿਜ਼ਲਟ ਜਿਹੜੇ ਸੀ ਕਦੋਂ ਹੁੰਦੇ ਸੀ? ਜੂਨ ਮਹੀਨੇ ਦੇ ਵਿੱਚ ਨਿਕਲਦੇ ਹੁੰਦੇ ਸੀ। ਦੂਸਰਾ, ਅਸੀਂ ਇੱਕੋ ਹੀ ਕਦਮ ਚੁੱਕਿਆ ਕਿ ਜਦੋਂ ਐਗਜ਼ਾਮੀਨੇਸ਼ਨ ਹੁੰਦਾ ਆ, ਉੱਥੇ ਸਟਾਫ ਦੀ ਖੱਜਲ ਖੁਆਰੀ ਹੁੰਦੀ ਸੀ, ਡਬਲ ਸ਼ਿਫਟ ਹੁੰਦੇ ਸੀ। ਇੱਕ ਸਿੰਗਲ ਸ਼ਿਫਟ ਦੇ ਨਾਲ ਜਿਹੜਾ ਹੈਗਾ ਅਸੀਂ ਉਹ ਪੇਪਰ ਕਰਵਾਏ ਆ ਔਰ ਇੱਕ ਬਹੁਤ ਹੀ ਵੱਡਾ ਅਸੀਂ ਕੰਮ ਕਰ ਰਹੇ ਹਾਂ। ਅਗਰ ਸਮਾਜ ਦੇ ਵਿੱਚ ਕਿਸੇ ਬੱਚਿਆਂ ਦੀਆਂ ਕੋਈ ਜਿਹੜੀਆਂ ਪੈਂਡੈਂਸੀਜ਼ ਰਹਿ ਜਾਂਦੀਆਂ, ਜਿਹਨੂੰ ਅਸੀਂ ਗਲਤੀਆਂ ਕਹਿੰਦੇ ਹਾਂ, ਉਹਨੂੰ ਅਸੀਂ ਸੋਧਾਂ ਦੇ ਰੂਪ ਦੇ ਵਿੱਚ ਬਹੁਤ ਜਲਦੀ ਜਿਹੜਾ ਹੈਗਾ ਇੱਕ ਸਿਸਟਮ ਲਾਂਚ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਲੰਬੇ ਸਮੇਂ ਤੱਕ ਖੱਜਲ ਖੁਆਰੀ ਨਾ ਹੋਵੇ। ਲੋਕਾਂ ਦਾ ਆਨਲਾਈਨ ਸਿਸਟਮ ਰਾਹੀਂ ਜਿਹੜਾ ਹੈਗਾ ਉਹ ਕੰਮ ਜਿਹੜੀਆਂ ਦਰੁਸਤੀਆਂ ਸੋਧਾਂ ਜਿਹੜੀਆਂ ਆਈਆਂ ਉਹ ਹੋ ਸਕਣ। ਔਰ ਨਾਲ ਦੀ ਨਾਲ ਅਸੀਂ ਆਉਣ ਵਾਲੇ ਸੈਸ਼ਨ ਦੇ ਵਿੱਚ ਬੱਚਿਆਂ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ, ਸਿੱਖਿਆ ਨੂੰ ਅੱਗੇ ਪ੍ਰਫੁੱਲਤ ਕਰਨ ਦੇ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜਾ ਹੈ, ਚੇਅਰਮੈਨ ਜਿਹੜੇ ਹਨ, ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਬਹੁਤ ਅੱਗੇ ਜਿਹੜਾ ਹੈਗਾ ਜਾ ਰਿਹਾ।
ਸਰ, ਡਾਕਟਰਾਂ ਦੀ ਕਮੀ ਆ ਹਸਪੀਟਲ 'ਚ?
ਹਾਂ, ਦੇਖੋ, ਡਾਕਟਰਾਂ ਦੀ ਜਿਹੜੀ ਹੈਗੀ ਆ, ਸਾਡੇ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਮੰਨਦੇ ਆ ਵੀ ਕਮੀ ਹੈਗੀ ਆ, ਰਿਕਰੂਟਮੈਂਟ ਜਿਹੜੀ ਹੈਗੀ ਆ ਹਜੇ ਹੋਣੀ ਹੈਗੀ ਆ, ਪਰੰਤੂ ਫਿਰ ਵੀ ਮੈਂ ਸਰਦਾਰ ਬਲਬੀਰ ਸਿੰਘ ਜਿਹੜੇ ਸਾਡੇ ਸਿਹਤ ਮੰਤਰੀ ਨੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਆ ਔਰ ਉਹਨਾਂ ਨੂੰ ਦੱਸਿਆ ਕਿ ਸਾਡੇ ਇੱਥੇ ਜਿਹੜਾ ਹੈਗਾ ਆਲੇ ਦੁਆਲੇ ਦੇ ਲਗਭਗ 100 ਪਿੰਡਾਂ ਨੂੰ ਜਿਹੜਾ ਹਸਪਤਾਲ ਕਵਰ ਕਰ ਰਿਹਾ ਹੈਗਾ, ਇੱਥੇ ਡਾਕਟਰਾਂ ਦੀ ਜਿਹੜੀ ਹੈਗੀ ਆ ਬਹੁਤ ਹੀ ਸਖਤ ਜ਼ਰੂਰਤ ਹੈਗੀ ਆ। ਉਹਨਾਂ ਨੇ ਭਰੋਸਾ ਦਿੱਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਸਟਾਫ ਹੋਰ ਭੇਜਾਂਗੇ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਟਾਫ ਭੇਜਿਆ ਜਾਵੇਗਾ, ਇਹ ਕਹਿਣਾ ਹੈ ਐਜੂਕੇਸ਼ਨ ਵਾਈਸ ਪ੍ਰਿੰਸੀਪਲ ਜਿਹੜੇ ਨੇ ਐਜੂਕੇਸ਼ਨ ਬੋਰਡ ਦੇ ਵਿੱਚ ਲੱਗੇ ਉਹਨਾਂ ਦਾ। ਔਰ ਫਿਲੌਰ ਤੋਂ ਹਲਕਾ ਇੰਚਾਰਜ ਦੇ ਜਿਹੜੀਆਂ ਲੋਕਾਂ ਦੀਆਂ ਸਹੂਲਤਾਂ ਨੇ, ਉਹਨਾਂ ਨੂੰ ਦੇਖਦੇ ਹੋਏ ਹਰ ਡਿਪਾਰਟਮੈਂਟ ਵਿੱਚ ਅੱਜ ਇੱਥੇ ਕੈਂਪ ਲਗਾਇਆ ਗਿਆ। ਉਹਨਾਂ ਦੀਆਂ ਸਮੱਸਿਆ ਸੁਣੀਆਂ ਜਾਣਗੀਆਂ ਔਰ ਮੌਕੇ ਤੇ ਹੱਲ ਕੀਤਾ ਜਾਏਗਾ। ਅਗਰ ਕੋਈ ਸਮੱਸਿਆ ਦੂਸਰੀ ਤਰ੍ਹਾਂ ਦੀ ਹੈ ਤੇ ਉਹਨੂੰ ਆਫਿਸ 'ਚ ਬੁਲਾ ਕੇ ਵੀ ਹੱਲ ਕੀਤਾ ਜਾਏਗਾ। ਫਿਲੌਰ ਤੋਂ ਨਰੇਸ਼ ਸ਼ਰਮਾ, DainikSavera।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।